ਪੰਜਾਬ ਸਰਕਾਰ ਨੇ ਸਾਡੇ ਸਾਰੇ ਕਿਸਾਨ ਆਗੂ ਜਿੰਨੇ ਸੀਗੇ ਧੋਖੇ ਨਾਲ ਉੱਥੇ ਸੱਦਿਆ, ਸੱਦ ਕੇ ਉਹਨਾਂ ਨੂੰ ਅਰੈਸਟ ਕੀਤਾ, ਕਿਸਾਨੀ ਦੇ ਪਿੱਠ ਤੇ ਛੁਰਾ ਮਾਰਿਆ। ਜਿਹੜੀਆਂ ਇਹ ਮੰਗਾਂ ਜੇ ਅੱਜ ਜੇ ਅਸੀਂ ਪੂਰੀਆਂ ਕਰਦੇ ਨਾ, ਮੇਰੀ ਗੱਲ ਸੁਣੋ ਐਮਐਲਏ ਸਾਹਿਬ, ਜੇ ਮੰਗਾਂ ਪੂਰੀਆਂ ਕਰ ਲੈਂਦੇ ਨਾ, ਜੇ ਅੱਜ ਅਸੀਂ ਗਾਰੰਟੀ ਕਾਨੂੰਨ ਬਣਾ ਦਿੰਦੇ ਨਾ ਐਮਐਸਪੀ ਦਾ, ਠੀਕ ਹੈ ਕਿ ਨਹੀਂ ਜੀ, ਆਉਣ ਵਾਲੀ ਕਿਸਾਨੀ 500-600 ਸਾਲ ਜਿਉਂਦੀ ਰਹਿ ਜਾਂਦੀ।
ਚਲੋ ਤੁਹਾਡੀ ਗੱਲ ਜਿਹੜੀ ਦੇਖੋ,
ਜਿਹੜਾ ਇਹ ਛੁਰਾ ਮਾਰਿਆ, ਇਹ ਇਕੱਲੀ ਕਿਸਾਨੀ ਦੇ ਮਾਰਿਆ, ਤੁਸੀਂ ਨਾ ਕਿ ਇਕੱਲੇ ਆਮ ਪਬਲਿਕ ਦੇ।
ਨਹੀਂ,
ਮੰਨ ਕੇ ਚਲੋ ਉੱਥੇ ਤੁਸੀਂ ਐ ਮੰਨੋ ਵੀ 5-4000 ਬੰਦਾ ਹੋਣਾ ਜੀ, ਉਹ ਫੜ ਕੇ ਅਰੈਸਟ ਕਰ ਲਿਆ, ਕਰੋੜਾਂ ਦਾ ਸਾਡਾ ਨੁਕਸਾਨ ਹੋ ਗਿਆ, ਟਰਾਲੀਆਂ ਸਾਡੀਆਂ ਚੋਰੀ ਹੋ ਗਈਆਂ, ਠੀਕ ਹੈ, ਏਸੀ ਸਾਡੇ ਚੋਰੀ ਹੋ ਗਏ, ਸਿਲੰਡਰ ਸਾਡੇ ਚੋਰੀ ਹੋ ਗਏ, ਗੱਦੇ ਸਾਡੇ ਚੋਰੀ ਹੋ ਗਏ। ਅੱਛਾ, ਬੁੜੇ ਬੰਦੇ ਸੀਗੇ ਜਿਹੜੇ ਉਹਨਾਂ ਨੂੰ ਚੱਕ ਚੱਕ ਉੱਥੇ ਖਿੱਚ ਖਿੱਚ ਕੇ ਉਹਨਾਂ ਨੇ ਠੁੱਡੇ ਮਾਰੇ। ਹਜੇ ਸਾਡਾ ਇੱਕ ਬੰਦਾ ਸਰਕਾਰੀ ਹਸਪਤਾਲ ਦੇ ਵਿੱਚ ਬਠਿੰਡੇ ਪਿਆ ਜੀ, ਉਹਦੇ ਮਣਕੇ ਆ ਦਬ ਗਈ ਜੀ, ਠੀਕ ਹੈ ਕਿ ਨਹੀਂ ਜੀ?
ਇਹ ਤਾਂ
ਅੱਛਾ, ਮਹਾਰਾਜ ਦੀ ਸਵਾਰੀ ਉੱਥੇ ਪ੍ਰਕਾਸ਼ ਹੈ ਜੀ, ਪਾਠ
ਕਰਨਾ ਸੀ ਪਿਆਰ ਨਾਲ ਕਰ ਦਿੰਦੇ, ਪਿਆਰ ਨਾਲ ਕਰਨਾ
ਇਹ ਤਾਂ ਸਰਕਾਰ ਵੀ ਕਹਿੰਦੀ ਹੈ ਵੀ ਐਮਐਸਪੀ ਦਾ ਮਤਲਬ ਗਾਰੰਟੀ ਹੋਣੀ ਚਾਹੀਦੀ, ਗਾਰੰਟੀ ਕਾਨੂੰਨ ਬਣਨਾ ਚਾਹੀਦਾ ਹੈ, ਸਰਕਾਰ ਵੀ ਕਹਿ ਰਹੀ ਹੈ, ਇਹ ਤਾਂ ਕਹਿ ਰਹੀ ਹੈ ਤਾਂ।
ਚੱਲੀ ਜਾਂਦਾ ਜੀ, ਉਹ ਨਹੀਂ ਪੂਰਾ ਹੋ ਸਕਿਆ ਜੀ। ਬਿਲਕੁਲ ਚਾਹੀਦਾ ਕਿ ਨਹੀਂ ਜੀ? ਆਪਣੇ ਮੌਜੂਦਾ ਆਪਣੇ ਮੰਤਰੀ ਕਹਿ ਕੇ ਰਹੇ ਜੀ ਵੀ 5 ਮਿੰਟਾਂ 'ਚ ਕਰਾਂਗਾ।
ਐਮਐਲਏ ਆਪਣੇ ਮੰਤਰੀ ਨੇ ਗਗਨਮਾਨ ਨੇ ਕਿਹਾ ਜੀ 5 ਮਿੰਟਾਂ 'ਚ ਦੇ ਦਾਂਗੇ ਜੀ। ਹੈਂ।
ਅੱਛਾ ਦੇਖੋ ਤੁਸੀਂ, ਜੇ ਤਾਂ ਤੁਹਾਨੂੰ ਆਪਾਂ ਨੂੰ ਚਾਹੀਦਾ ਜੀ ਮੌਜੂਦਾ ਸਰਕਾਰ ਨੂੰ ਸਾਥ ਦੇਣਾ, ਸਾਰੇ ਕਿਸਾਨ ਆਪਾਂ ਅੱਜ ਸਾਡੀ ਫਸਲ ਕਣਕ ਝੋਨਾ ਕੱਲੀ ਵਿਕਦੀ ਹੈ, ਉਹਦੇ 'ਚ ਵੀ ਪਿਛਲੀ ਵਾਰ ਝੋਨੇ 'ਚ ਕਿੰਨੀ ਕਾਟ ਲਾ ਕੇ ਵਿਕੀ ਹੈ।
ਦੇਖੋ ਸਰਕਾਰ,
ਜੇ ਅਸੀਂ ਮਰਦੇ ਆ ਜੀ, ਅਸੀਂ ਮਰਦੇ ਫਸਲ ਕਿੰਨੀ ਹੋ ਜੀ, ਸਾਨੂੰ ਲੋੜ ਕੀ ਸੀਗੀ ਕਰਨੀ ਜੀ?
ਦੇਖੋ ਮਾਨ ਸਾਹਿਬ ਨੇ ਇਹ ਵੀ ਕਹਿੰਦੇ ਰਹੇ
ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਸੀ ਜੀ ਵੀ ਆ ਸਾਡਾ ਐਮਐਲਏ ਤੁਹਾਡੀਆਂ ਸੱਥਾਂ 'ਚ ਜਾਊਗਾ, ਗੁੜ ਦੀ ਚਾਹ ਪੀ ਕੇ ਆਇਆ ਕਰੂਗਾ। ਤੁਸੀਂ 3 ਸਾਲ ਹੋ ਗਏ ਕਦੇ ਸਾਡੇ ਸੱਥ 'ਚ ਨਹੀਂ ਆਏ ਜੀ।
ਆ ਕੇ ਲੱਗੇ ਜਦ ਮੈਂ ਟੂਰਨਾਮੈਂਟ
ਅੱਜ ਆਏ ਹੋ ਜੀ, 3 ਸਾਲ ਹੋ ਗਏ। ਦੇਖੋ ਟੂਰਨਾਮੈਂਟ ਅਗਲੇ ਹਫਤੇ ਆ ਜਾਂਗੇ ਯਾਰ, ਅਗਲੇ ਹਫਤੇ ਦੇਖੋ
ਅੱਛਾ ਇੱਕ ਮਿੰਟ ਐਮਐਲਏ ਸਾਹਿਬ, ਇੱਕ ਐਮਐਲਏ ਸਾਹਿਬ, ਨਹੀਂ
ਤੁਸੀਂ
ਪਿੰਡ ਦਾ ਸਾਕਾ ਹੁੰਦਾ ਜੀ ਹੈ
ਇੱਕ ਮਿੰਟ ਗੱਲ ਸੁਣੋ ਐਮਐਲਏ ਸਾਹਿਬ, ਇੱਕ ਮਿੰਟ ਐਮਐਲਏ ਸਾਹਿਬ, ਇੱਕ ਮਿੰਟ ਹੋਰ ਧਿਆਨ ਰੱਖੋ।
ਮੈਨੂੰ ਸੱਦੋ, ਤੁਸੀਂ ਮੈਨੂੰ ਸੱਦੋ, ਮੈਂ ਆ ਜਾਊਂਗਾ। ਤੁਸੀਂ ਮੈਨੂੰ ਸੱਦੋ, ਤੁਸੀਂ ਮੈਨੂੰ ਸੱਦੋ, ਮੈਂ ਆ ਜਾਊਂਗਾ। ਹਾਂ ਹਾਂ
ਆਹ ਸਕੂਲ 1976 ਵੇਲੇ ਦਾ ਸ਼ਹੀਦ ਹੌਲਦਾਰ ਧਰਮਪਾਲ ਸਿੰਘ ਦੇ ਨਾਂ ਤੇ ਬਣਿਆ ਹੋਇਆ ਜੀ, ਠੀਕ ਹੈ ਨਾ?
ਹਾਂ, ਅੱਛਾ,
ਉਦੋਂ ਦਾ ਅਪਡੇਟ ਬਣਿਆ, ਠੀਕ ਹੈ। ਆਹ ਨਾਂ ਦੇਖੋ ਜੀ ਇੱਕ ਮਿੰਟ ਦਾ, ਆਹ ਤੁਸੀਂ ਚੱਕ ਕੇ ਦੇਖ ਲਓ, ਮਿੰਟ ਚੱਕ ਕੇ ਦੇਖੋ।
ਕਾਗਜ਼ਾਂ 'ਚ ਜੀ। ਚਲੋ ਆਪ ਹੀ ਕਰ ਦੇਣਗੇ, ਆਪ ਹੀ ਕਰ ਦਿਓ, ਆਪ ਹੀ ਕਰ ਦਿਓ।
ਇਹ ਤਾਂ ਆਇਓ ਨਹੀਂ,
ਚੱਲ ਕੋਈ ਨਹੀਂ,
ਕਰੀ ਦੋ ਉਦਘਾਟਨ
ਨਹੀਂ, ਨਹੀਂ, ਇੱਕ ਮਿੰਟ, ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ। ਨੋਟ ਪ੍ਰੈਸ ਖੜੀ ਹੈ, ਇੱਕ ਮਿੰਟ ਨੋਟ ਕਰੋ ਜੀ ਇਹਦਾ।
ਦੇਖੋ ਮੇਰੀ ਗੱਲ ਸੁਣੋ, ਇਹ ਪਰਦੇ ਦੇ ਪਿੱਛੇ ਹੁਣ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਹੈ।
ਤੇ ਤੁਸੀਂ ਦੇਖ ਲਓ ਜੀ, ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ,
ਉਹੀ ਕਹਿਣਾ ਦੇਖ ਕੇ ਤੁਹਾਨੂੰ ਦੱਸੋ ਤਾਂ ਇੱਥੇ ਸ਼ਹੀਦਾਂ ਪੇ ਥੋੜੀ ਕਹਿੰਦੇ ਵੀ ਸ਼ਹੀਦੀ ਨੂੰ ਨਾ ਛੋਟਾ ਹੁੰਦੇ, ਦੇਖੋ ਸ਼ਹੀਦੀ ਰੋਲ
ਆਪਾਂ ਨਾ ਥੋੜੀ ਛੋਟੀ
ਉਹ
ਦਾਂਗੇ ਆਪਾਂ, ਇਹ ਦੱਸੋ
ਕਰਨੀ
ਚੱਲ ਮੈਂ ਕਰਵਾ ਲਾਂਗੇ, ਕਰਵਾ ਲਾਂਗੇ ਯਾਰ, ਕਰਵਾ ਲਾਂਗੇ, ਕਰਵਾ ਲਾਂਗੇ, ਕੋਈ ਨਹੀਂ।
ਮੈਨੂੰ। ਉਹ ਸਾਰੇ ਆਪਣੇ ਦੇਸ਼ ਖਾਤਰ ਖੜੇ ਜੀ ਉੱਥੇ ਆਪਣੇ।
ਬੱਚੇ ਕੋਈ ਛੁੱਟੀ ਦਾ ਟਾਈਮ ਹੋ ਗਿਆ, 2:30 ਵੱਜ ਗਏ, ਠੀਕ ਹੈ।
ਹਾਂ, ਠੀਕ ਹੈ ਜੀ। ਉਹ ਜਵਾਕ ਹੀ ਵਿਚਾਰੇ ਯਾਰ।
ਨਹੀਂ ਧੰਨਵਾਦ ਜੀ, ਤੁਸੀਂ ਗੱਲ ਸੁਣੀ ਹੈ, ਗੱਲ ਦਾ ਜਵਾਬ
ਤੁਹਾਡੀਆਂ ਸਾਰੀਆਂ ਮੰਗਾਂ ਪ੍ਰਵਾਨ ਹੈ, ਪ੍ਰਵਾਨ ਹੈ,
ਇਹ ਤੁਸੀਂ ਕਰਾ ਦਿਓ ਜੀ।
ਤਾਂ ਕੋਈ ਚੱਕਰ ਨਹੀਂ, ਠੀਕ ਹੈ। ਹਾਂ, ਇਹ ਜ਼ਰੂਰ ਕਰਵਾਓ।
ਹਾਂ
ਉਹ ਤਾਂ ਸਾਡੇ ਜਿਹੜੇ ਮਸਲੇ ਸਾਡੇ ਉਹ ਤੁਸੀਂ ਜ਼ਰੂਰ ਉਹਨਾਂ ਆਪਦੇ ਸਰਕਾਰ ਤੱਕ ਪਹੁੰਚ
ਹਾਂ,
ਕਰਵਾ ਰਹੇ, ਕਰਵਾ ਰਹੇ, ਠੀਕ ਹੈ।
ਕਰੋ। ਸਾਡੇ ਜਿਹੜੇ ਖਨੌਰੀ ਤੇ ਸ਼ੰਭੂ ਬੱਟ ਤੇ ਸਾਡੀ ਉਹਦੀ ਭਰਪਾਈ ਕਰਾਓ ਜੀ।
ਉਹ ਗੱਲ ਹੈਗੀ ਹੈ, ਠੀਕ ਹੈ। ਮੈਂ ਉਹਨੂੰ ਰეკਮੈਂਡ ਕਰਕੇ ਮੈਂ ਗਾਹਾਂ ਤੁਹਾਡੀ ਡੀਸੀ ਕੋਲੇ ਪਹੁੰਚਾ ਦੂੰ, ਸੀਐਮ ਸਾਹਿਬ ਕੋਲੇ ਪਹੁੰਚਾ ਦਾਂਗੇ ਤੁਹਾਨੂੰ।
ਨਹੀਂ
ਇੱਕ ਨਾ ਸਾਡੀ ਦੇਖੋ 10-10 ਰੁਪਏ ਪਿੰਡਾਂ ਚੋਂ ਇਕੱਠੇ ਕਰਿਆ, ਤੁਹਾਨੂੰ ਵੀ ਪਤਾ ਪਿੰਡਾਂ ਚੋਂ ਬਾਸ ਇਕੱਠੀ ਕਰਨੀ ਕਿੰਨੀ ਔਖੀ ਹੁੰਦੀ ਹੈ।
ਓਕੇ ਹੈ।
55,000 ਰੁਪਏ ਦਾ ਸਾਡਾ ਪਿੰਡ ਲਹਿਰੇ ਧੂਰਕੋਟ ਦਾ ਨੁਕਸਾਨ ਹੋਇਆ ਵਾ ਜੀ।
ਤੁਸੀਂ ਮੈਨੂੰ ਇਹ ਵੀ ਲਿਖ ਕੇ ਦਿਓ ਵੀ ਸਾਡਾ ਇੰਨਾ ਹੋ ਗਿਆ, ਵੈਰੀਫਾਈ ਕਰਾ ਕੇ ਤੁਹਾਨੂੰ ਦੁਬਾਰਾ ਇਹ ਕਰੋ।
ਨਹੀਂ ਨਹੀਂ, ਉਹ ਤਾਂ ਦੇਖੋ ਸਾਰੇ ਪੰਜਾਬ ਲੈਵਲ ਦੀ ਗੱਲ ਹੈ ਜੀ। ਅਸੀਂ ਪੰਜਾਬ ਕੱਲੇ ਇੱਕ ਪਿੰਡ ਦਾ ਨਹੀਂ ਲੈਣਾ ਚਾਹੁੰਦੇ, ਅਸੀਂ ਤਾਂ ਇਹ
ਹਾਂ
ਨਹੀਂ ਯਾਰ, ਮੇਰੀ ਗੱਲ ਸੁਣੋ, ਇਹ ਮੇਰਾ ਹਲਕਾ ਹੁੰਦਾ ਹੈ,
ਚਾਹੁੰਦੇ ਹਾਂ ਵੀ ਪੰਜਾਬ ਦਾ ਹੋਵੇ ਜੀ।
ਹਾਂ,
ਇਹ ਹੈਗਾ ਮੇਰਾ ਹਲਕਾ, ਠੀਕ ਹੈ ਕਿ ਨਹੀਂ?
ਹਾਂਜੀ।
ਮੇਰੇ ਹਲਕੇ ਦੇ ਵਿੱਚ ਜੋ ਵੀ ਤੁਹਾਡਾ ਨੁਕਸਾਨ ਹੋਇਆ, ਤੁਸੀਂ ਮੈਨੂੰ ਲਿਖ ਕੇ ਦੇ ਦਿਓ ਯਾਰ।
ਨਹੀਂ ਚਲੋ ਅਸੀਂ ਇਹ ਨਹੀਂ ਕਹਿੰਦੇ, ਤੁਸੀਂ ਇਹ ਗੱਲ ਮੰਨੋ ਵੀ ਜੇ ਤੁਸੀਂ ਇਹ ਨਾ ਕਹੋ ਵੀ ਤੁਹਾਡੇ ਇਕੱਲੇ ਪਿੰਡ ਦਾ, ਆਪਾਂ ਤਾਂ ਇਹ ਕਹਿੰਦੇ ਆ ਵੀ ਜਿੰਨਾ ਤੁਹਾਡਾ ਹਲਕਾ ਤੁਸੀਂ ਆਪਦੀਆਂ ਰਿਪੋਰਟਾਂ ਕਰੋ, ਤੁਸੀਂ ਦੂਜੇ ਅਸੀਂ ਤਾਂ ਕਹਿੰਦੇ ਵੀ ਸਰਕਾਰ ਤੋਂ ਭਰਪਾਈ ਇਹ ਜ਼ਰੂਰੀ ਹੋਣੀ ਚਾਹੀਦੀ ਹੈ।
ਕੋਈ ਨਹੀਂ, ਮੈਂ ਲਿਖ ਕੇ ਦੇਊ, ਮੈਂ ਕਰਵਾ
ਅਸੀਂ ਤਾਂ ਸਾਡੀ ਤਾਂ ਮੰਗ ਇਹੀ ਹੈ ਵੀ ਸਾਨੂੰ ਸਮਾਂ ਦੀ ਤੁਸੀਂ ਮਦਦ ਕਰਕੇ ਆਪਣੀ ਸਰਕਾਰ ਨੇ ਭਗਵੰਤ ਮਾਨ ਨੇ ਜੀ ਗਾਹਾਂ ਟਪਾਉਣਾ ਸੀ ਵੀ ਜਾਓ ਹਰਿਆਣੇ ਚ, ਦਿੱਲੀ ਜਾਓ, ਆਪਾਂ ਨੂੰ ਤਾਂ ਲੋੜ ਹੀ ਨਹੀਂ ਸੀ ਜੀ।
ਉਹ ਤਾਂ ਕਹਿੰਦੇ ਪਹਿਲਾਂ ਤਾਂ ਕਹਿੰਦੇ ਹੀ ਰਹੇ ਆ।
ਨਹੀਂ, ਪਹਿਲਾਂ ਕਹਿੰਦੇ ਰਹੇ, ਰੌਲਾ ਤਾਂ ਉਹੀ ਹੈ ਨਹੀਂ ਜਿਹੜਾ ਦੇਖੋ ਪੰਜਾਬ ਸਰਕਾਰ ਨੇ ਸਾਡੇ ਸਾਰੇ ਕਿਸਾਨ ਆਗੂ ਜਿੰਨੇ ਸੀਗੇ ਧੋਖੇ ਨਾਲ ਉੱਥੇ ਸੱਦਿਆ, ਸੱਦ ਕੇ ਉਹਨਾਂ ਨੂੰ ਅਰੈਸਟ ਕੀਤਾ, ਕਿਸਾਨੀ ਦੇ ਪਿੱਠ ਤੇ ਛੁਰਾ ਮਾਰਿਆ।
ਪੰਜਾਬ ਸਰਕਾਰ ਨੇ ਜੀ।
ਜਿਹੜੀਆਂ ਇਹ ਮੰਗਾਂ ਜੇ ਅੱਜ ਜੇ ਅਸੀਂ ਪੂਰੀਆਂ ਕਰਦੇ ਨਾ ਜੀ, ਮੇਰੀ ਗੱਲ ਸੁਣੋ ਐਮਐਲਏ ਸਾਹਿਬ, ਜੇ ਇਹ ਮੰਗਾਂ ਪੂਰੀਆਂ ਕਰ ਲੈਂਦੇ ਨਾ, ਜੇ ਅੱਜ ਅਸੀਂ ਗਾਰੰਟੀ ਕਾਨੂੰਨ ਬਣਾ ਦਿੰਦੇ ਨਾ ਐਮਐਸਪੀ ਦਾ, ਠੀਕ ਹੈ ਕਿ ਨਹੀਂ ਜੀ, ਆਉਣ ਵਾਲੀ ਕਿਸਾਨੀ 500 ਸਾਲ ਜਿਉਂਦੀ ਰਹਿ ਜਾਂਦੀ। ਜਿਹੜਾ ਇਹ ਛੁਰਾ ਮਾਰਿਆ, ਇਹ ਇਕੱਲੀ ਕਿਸਾਨੀ ਦੇ ਮਾਰਿਆ, ਤੁਸੀਂ ਨਾ ਕਿ ਇਕੱਲੇ ਆਮ ਪਬਲਿਕ ਦੇ। ਮੰਨ ਕੇ ਚੱਲੋ ਉੱਥੇ ਤੁਸੀਂ ਐ ਮੰਨੋ ਵੀ 5-4000 ਬੰਦਾ ਹੋਣਾ ਜੀ, ਉਹ ਫੜ ਕੇ ਅਰੈਸਟ ਕਰ ਲਿਆ, ਕਰੋੜਾਂ ਦਾ ਸਾਡਾ ਨੁਕਸਾਨ ਹੋ ਗਿਆ, ਟਰਾਲੀਆਂ ਸਾਡੀਆਂ ਚੋਰੀ ਹੋ ਗਈਆਂ, ਠੀਕ ਹੈ, ਏਸੀ ਸਾਡੇ ਚੋਰੀ ਹੋ ਗਏ, ਸਿਲੰਡਰ ਸਾਡੇ ਚੋਰੀ ਹੋ ਗਏ, ਗੱਦੇ ਸਾਡੇ ਚੋਰੀ ਹੋ ਗਏ। ਅੱਛਾ, ਬੁੜੇ ਬੰਦੇ ਸੀਗੇ ਜਿਹੜੇ ਉਹਨਾਂ ਨੂੰ ਚੱਕ ਚੱਕ ਉੱਥੇ ਖਿੱਚ ਖਿੱਚ ਕੇ ਉਹਨਾਂ ਨੇ ਠੁੱਡੇ ਮਾਰੇ। ਹਜੇ ਸਾਡਾ ਇੱਕ ਬੰਦਾ ਸਰਕਾਰੀ ਹਸਪਤਾਲ ਦੇ ਵਿੱਚ ਬਠਿੰਡੇ ਪਿਆ ਜੀ, ਉਹਦੇ ਮਣਕੇ ਆ ਦਬ ਗਏ ਜੀ, ਠੀਕ ਹੈ ਕਿ ਨਹੀਂ ਜੀ? ਅੱਛਾ, ਮਹਾਰਾਜ ਦੀ ਸਵਾਰੀ ਉੱਥੇ ਪ੍ਰਕਾਸ਼ ਹੈ ਜੀ, ਪਾਠ ਚੱਲੀ ਜਾਂਦਾ ਜੀ, ਉਹ ਨਹੀਂ ਪੂਰਾ ਹੋ ਸਕਿਆ ਜੀ।
ਐਮਐਸਪੀ ਦਾ ਮਤਲਬ ਗਾਰੰਟੀ ਹੋਣੀ ਚਾਹੀਦੀ, ਗਾਰੰਟੀ ਕਾਨੂੰਨ ਬਣਨਾ ਚਾਹੀਦਾ।
ਬਿਲਕੁਲ ਚਾਹੀਦਾ ਕਿ ਨਹੀਂ ਜੀ? ਆਪਣੇ ਆਪਣੇ ਮੌਜੂਦਾ ਆਪਣੇ ਆਪਣੇ ਮੰਤਰੀ ਕਹਿ ਕੇ ਰਹੇ 5 ਮਿੰਟਾਂ ਨਹੀਂ ਕਰਾਂਗਾ।
ਐਮਐਲਏ ਮਾਨ ਨੇ ਕਿਹਾ ਜੀ 5 ਮਿੰਟਾਂ
ਅੱਛਾ ਦੇਖੋ ਤੁਸੀਂ, ਜੇ ਤਾਂ ਤੁਹਾਨੂੰ ਆਪਾਂ ਨੂੰ ਚਾਹੀਦਾ ਜੀ ਮੌਜੂਦਾ ਸਰਕਾਰ ਨੂੰ ਸਾਥ ਦੇਣਾ, ਸਾਰੇ ਕਿਸਾਨ ਆਪਾਂ। ਅੱਜ ਸਾਡੀ ਫਸਲ ਕਣਕ ਝੋਨਾ ਕੱਲੀ ਵਿਕਦੀ ਹੈ, ਉਹਦੇ 'ਚ ਵੀ ਪਿਛਲੀ ਵਾਰ ਝੋਨੇ 'ਚ ਕਿੰਨੀ ਕਾਟ ਲਾ ਕੇ ਵਿਕੀ ਆ। ਜੇ ਅਸੀਂ ਮਰਦੇ ਆ ਜੀ, ਅਸੀਂ ਮਰਦੇ ਫਸਲ ਕਿੰਨੀ ਹੋ ਜੀ, ਸਾਨੂੰ ਲੋੜ ਕੀ ਸੀ
ਮਾਨ ਸਾਹਿਬ ਨੇ ਇਹ ਵੀ ਕਹਿੰਦੇ ਰਹੇ ਆ ਵੀ ਅਸੀਂ ਕਿਸਾਨਾਂ ਦੇ ਨਾਲ, ਹੋਰ ਵੀ ਸਾਰੇ ਕਹਿੰਦੇ ਰਹੇ ਅਸੀਂ ਕਿਸਾਨਾਂ ਦੇ ਨਾਲ।
ਬਿਲਕੁਲ ਕਹਿੰਦੇ ਜ਼ਰੂਰ ਹੈ, ਪਰ ਕਰਕੇ ਨਹੀਂ ਨਾ ਦਿਖਾਇਆ ਜੀ। ਬਿਲਕੁਲ ਅਸੀਂ ਇਹ ਗੱਲ ਮੰਨਦੇ ਹਾਂ, ਅਸੀਂ ਕਹਿੰਦੇ ਵੀ
ਜਿਹੜੀ ਚੀਜ਼ ਆਪਾਂ ਇਹਨਾਂ ਤੋਂ ਚਾਹੁੰਦੇ ਹਾਂ, ਆਪਾਂ ਕਰਾ ਸਕਦੇ ਹਾਂ, ਆਪਾਂ ਉਹ ਚੀਜ਼
ਚਲੋ, ਇੱਕ ਸਾਡਾ ਇਹ ਸਵਾਲ ਆ ਕੰਧ ਦਾ ਜੀ। ਦੇਖੋ, ਆਹ ਕੰਧ ਪਿਛਲੀਆਂ ਸਰਕਾਰਾਂ ਨੇ ਕੱਢੀ ਵੀ, ਐ ਨਹੀਂ ਪਤਾ ਕਿਹੜੀ ਨੇ ਕੱਢੀ ਹੈ। ਦੇਖੋ, ਤੁਹਾਡੀ ਗ੍ਰਾਂਟ ਆ ਕੰਧ ਤੇ ਨਹੀਂ ਲੱਗੀ ਜੀ, ਇਹ ਸਰਾਸਰ ਝੂਠ ਹੈ। ਗ੍ਰਾਂਟ ਤੁਸੀਂ ਦਿੱਤੀ ਹੋਇਆ ਨਹੀਂ ਪਤਾ ਕਿੱਥੇ ਦਿੱਤੀ ਹੈ, ਪਰ ਕੰਧ ਤੇ ਨਹੀਂ ਲੱਗੀ।
ਇਹ
ਬੜੇ ਤੁਹਾਨੂੰ ਮੈਂ ਦੱਸਦਾ ਜੀ, ਇਹਨਾਂ 13 ਦੇ ਵਿੱਚ ਤੁਹਾਡੇ ਜਿਹੜੀ ਇਹ ਬਾਉਂਡਰੀ ਹੈ ਵੱਡੀ ਹੈ ਸਕੂਲ ਦੀ।
ਹਾਂਜੀ।
ਇਹ ਕੁਛ ਬਾਉਂਡਰੀ ਬਣੀ ਵੀ ਸੀ 13 ਦੇ ਵਿੱਚ,
ਹਾਂਜੀ।
ਉਹ
ਉਸ ਤੋਂ ਬਾਅਦ ਕੁਛ ਸਾਡੀ ਸਰਕਾਰ ਨੇ ਦਿੱਤੀ ਹੈ ਗ੍ਰਾਂਟ,
23 ਚ ਬਣੀ ਆ, 23 ਚ ਬਣੀ,
ਇਹ ਬਣੀ ਤਾਂ
ਉਸ ਤੋਂ ਬਾਅਦ
23 ਚ ਬਣੀ ਆ। ਉਹ ਯਾਰ ਮੇਰੀ ਗੱਲ ਸੁਣੋ, ਕਿਸੇ ਸਰਕਾਰ ਨੇ ਕਰਦਾ ਹੋਇਆ ਤਾਂ ਤੁਹਾਡੇ ਪਿੰਡ ਦਾ ਕੰਮ ਹੀ ਆ।
ਹੋਇਆ ਪਿੰਡ ਦੇ, ਪਰ ਐ ਤਾਂ ਨਹੀਂ ਜੀ ਕਿੱਥੋਂ ਦੇਖੋ ਤੁਸੀਂ ਪੈਸੇ ਦੇ ਕੇ ਜਾਂਦੇ ਸਾਨੂੰ ਜੀ, ਹਨਾ?
ਪੈਸੇ ਆਪਾਂ ਦੇ ਰਹੇ
ਪੈਸੇ ਤਾਂ ਨਹੀਂ ਕੋਈ ਸਾਨੂੰ।
ਇੱਕ ਮਿੰਟ ਆ
ਤੁਹਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਜਿਵੇਂ ਇੱਥੇ ਹੈਗਾ, ਮੈਨੂੰ ਦੱਸ ਦੇ ਵੀ ਇੱਥੇ
ਦੇਖੋ, ਸਾਡਾ ਹੱਕ ਹੈ ਜੀ ਪੁੱਛਣਾ ਸਾਡੇ
ਹਾਂ, ਪਾਣੀ ਖੜਦਾ ਹੀ ਬਹੁਤ।
ਸਾਡੇ ਤੁਸੀਂ ਨੁਮਾਇੰਦੇ ਹੋ, ਅਸੀਂ ਤੁਹਾਨੂੰ ਚੁਣਿਆ ਜੀ, ਵੋਟਾਂ ਪਾ ਕੇ ਚੁਣਿਆ। ਦੇਖੋ ਹੈ ਕਿ ਨਹੀਂ, ਅਸੀਂ ਇਸ ਵਾਸਤੇ ਚੁਣਿਆ ਜੀ ਵੀ ਸਾਡੀ
ਸਾਹਮਣੇ ਦੇਖੋ, ਆਪਣੇ ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਸੀ ਜੀ ਵੀ ਆਹ ਸਾਡਾ ਐਮਐਲਏ ਤੁਹਾਡੀਆਂ ਸੱਥਾਂ 'ਚ ਜਾਊਗਾ, ਗੁੜ ਦੀ ਚਾਹ ਪੀ ਕੇ ਆਇਆ ਕਰੂਗਾ। ਤੁਸੀਂ 3 ਸਾਲ ਹੋ ਗਏ, ਕਦੇ ਸਾਡੇ ਸਾਥ ਨਹੀਂ ਆਏ। ਅੱਜ ਆਏ ਹੋ ਜੀ, 3 ਸਾਲ ਹੋ ਗਏ।
ਸੱਦ
ਅਗਲੇ ਹਫਤੇ ਆ ਜਾਂਗੇ। ਐਮਐਲਏ ਸਾਹਿਬ,
ਹੁੰਦਾ ਜੀ।
ਇੱਕ ਮਿੰਟ ਗੱਲ ਸੁਣੋ ਐਮਐਲਏ ਸਾਹਿਬ।
ਤੁਸੀਂ ਮੈਨੂੰ ਸੱਦੋ, ਮੈਂ ਆ ਜਾਊਂਗਾ।
ਇੱਕ ਮਿੰਟ ਹੋਰ ਧਿਆਨ ਰੱਖੋ, ਆਹ ਸਕੂਲ 1976 ਵੇਲੇ ਦਾ ਸ਼ਹੀਦ ਹੌਲਦਾਰ ਧਰਮਪਾਲ ਸਿੰਘ ਦੇ ਨਾਂ ਤੇ ਬਣਿਆ ਹੋਇਆ ਜੀ, ਠੀਕ ਹੈ ਨਾ? ਉਦੋਂ ਦਾ ਅਪਡੇਟ ਬਣਿਆ, ਠੀਕ ਹੈ। ਆਹ ਨਾਂ ਦੇਖੋ ਜੀ ਇੱਕ ਮਿੰਟ ਦਾ।
ਚਲੋ ਆਪ ਹੀ ਕਰ ਦੇਣਗੇ, ਆਪ ਹੀ ਕਰ ਦੇਣਗੇ, ਆਪ ਹੀ ਕਰ ਦੇਣਗੇ।
ਕਰ ਹੀ
ਇੱਕ ਮਿੰਟ, ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ, ਨੋਟ ਪ੍ਰੈਸ ਖੜੀ ਹੈ, ਨੋਟ ਕਰੋ ਜੀ ਇਹਦਾ।
ਦੇਖੋ ਮੇਰੀ ਗੱਲ ਇਹ ਪਰਦੇ ਦੇ ਪਿੱਛੇ ਹੁਣ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ।
ਤੁਸੀਂ ਦੇਖ ਲਓ ਜੀ, ਦੇਖ ਲਓ।
ਦੇਖ ਲਓ।
ਦੇਖ ਲਓ, ਦੇਖੋ ਜੀ, ਦੇਖੋ ਜੀ,
ਦੇਖ ਲਓ ਜੀ, ਦੇਖ ਲਓ
ਜੀ।
ਆਹ ਦੇਖ ਲਓ ਜੀ ਕਿੱਥੇ ਕੀ ਲੱਗਿਆ ਹੋਇਆ।
ਉਹ ਥੱਲੇ ਲਿਖਿਆ ਹੋਇਆ।
ਯਤਨਾ ਸਦਕਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਦ।
ਆ ਥੱਲੇ।
ਅੱਛਾ ਜੀ, ਇਹਦੇ ਅੱਗੇ ਵੀ ਨਾਮ ਹੋਣਾ ਚਾਹੀਦਾ ਸੀ।
ਹਾਂ,
ਕੋਈ ਗੱਲ ਨਹੀਂ, ਪਤਾ ਕਰ ਲੈਂਦੇ ਕਿਹਨੇ ਬਣਵਾਇਆ।
ਸ਼ਹੀਦ ਆ ਜੀ, ਫੌਜੀ ਹੈ, 71 ਦੀ ਜੰਗ ਚ ਲੜਿਆ।
ਇੱਥੇ ਨਾ ਹੋਰ ਲਿਖਵਾ ਦਿਆਂਗੇ।
ਇਹ ਕਰ ਲੈਣੇ, ਕਰ ਲਓ। ਅਸੀਂ ਤੁਸੀਂ ਆਪ ਪਿਛਲੇ ਵਾਰ ਵੀ ਤੁਹਾਡੀ ਅਸੀਂ ਡੀਸੀ ਸਾਹਿਬ ਨੂੰ ਵੀ ਲਿਖ ਕੇ ਭੇਜਿਆ। ਹੁਣ ਅਸੀਂ ਉਹ ਬੋਰਡ ਵਾਲਾ ਵੀ ਕਹਿੰਦੇ, ਦੇਖੋ ਜਿੰਨਾ ਵੀ ਉਹ ਹੁੰਦਾ ਹੈ, ਕਈ ਵਾਰੀ ਆ ਗੱਲ ਸੀਗੀ ਵੀ ਉਹ ਬਹੁਤਾ ਬਰੀਕ ਕਰਦੇ ਸੀ।
ਨਹੀਂ, ਮੈਂ ਬਰੀਕ
ਮਾਰ ਮਾਸਟਰ ਜੀ, ਦੇਖੋ ਡੀਸੀ ਐ ਤੁਸੀਂ ਆਪਾਂ ਨਾ ਥੋੜੀ ਮਾਰਾਂਗੇ।
ਸ਼ਹੀਦੀ ਖਤਮ ਕਰਤੀ ਜੀ ਆਪਾਂ ਉਹਨਾਂ ਦੀ, ਆਪਾਂ ਉਹਨਾਂ
ਆਪਾਂ ਮੁੱਖ ਮੰਤਰੀ ਦਾ ਨਾਮ, MLA ਦਾ ਨਾਮ ਇਹ ਗੱਲਾਂ ਗਲਤ ਹੈ ਜੀ।
ਨਹੀਂ, ਆਪਾਂ ਉਹਨਾਂ ਦੀ
ਦੇਖੋ, ਇਹ ਗੱਲਾਂ ਗਲਤ ਹੈ।
ਹਜੇ
ਦੇਖੋ ਜੀ, ਅਸੀਂ ਐ ਨਹੀਂ ਕਹਿੰਦੇ ਤੁਸੀਂ ਲਿਖਾਇਆ, ਹੈਡਮਾਸਟਰ ਨੇ ਲਿਖਾਇਆ ਜੀ, ਹੈਡਮਾਸਟਰ ਨੇ।
ਤੁਸੀਂ ਐਂ ਦੇਖੋ, ਸ਼ਹੀਦ ਹੌਲਦਾਰ ਧਰਮ
ਹੈਂ?
ਉਹ ਸਾਹਮਣੇ ਸਟੈਚੂ ਲੱਗਿਆ ਹੋਇਆ ਜੀ ਅੱਡੇ ਤੇ ਉਹਨਾਂ ਦੇ।
ਲਿਖਵਾ ਦਿਆਂਗੇ, ਫਿਰ ਲਿਖਵਾ ਦਿਆਂਗੇ।
ਇਹ ਤਾਂ ਮਿਸਟੇਕ ਹੈ ਨਾ, ਮਿਸਟੇਕ ਆਪਾਂ ਸਹੀ ਕਰ
ਇਹ ਗੱਲ ਦੇਖੋ,
ਇਹ ਤਾਂ ਜਾਣ ਕੇ ਕਰੀ ਆ ਜੀ, ਸੋਨੂੰ ਨਹੀਂ ਕਹਿੰਦੇ ਜੀ, ਆਹ ਮਾਸਟਰ ਖੜੇ ਜੀ ਕੋਲੇ, ਇਹਨਾਂ ਨੂੰ ਨਹੀਂ ਪਤਾ ਵੀ ਰੋਜ਼ ਕੰਮ ਕਰ ਰਿਹਾ।
ਮੇਰੀ ਗੱਲ ਸੁਣ, ਮੈਂ ਕਿਹੜਾ ਇਹ ਮੈਂ
ਗਲਤ ਨੂੰ ਤਾਂ ਗਲਤੀ ਕਹਿਣਾ ਚਾਹੀਦਾ ਫਿਰ।
ਇਹ ਬਣਵਾ ਲਾਂਗੇ।
ਗਲਤੀ ਤਾਂ ਆਪਾਂ ਉਹਨੂੰ ਸ਼ਹੀਦੀ ਨੂੰ ਕਿਵੇਂ ਕਰਾਂਗੇ?
ਨਹੀਂ ਨਹੀਂ ਨਹੀਂ
ਅਸੀਂ ਐ ਨਹੀਂ ਕਹਿੰਦੇ ਜੀ ਇਹ MLA ਦੀ ਗਲਤੀ, MLA ਦੀ ਗਲਤੀ ਨਹੀਂ ਕਹਿੰਦੇ ਜੀ, ਅਸੀਂ ਹੈਡਮਾਸਟਰ ਨੂੰ ਕਹਿੰਦੇ ਗਲਤੀ ਕਰੀ ਹੈ।
ਇੱਥੇ ਤਾਂ ਆਪ ਇਹ ਥੋੜੀ ਕਹਿੰਦੇ ਵੀ ਸ਼ਹੀਦੀ ਨੂੰ ਨਾ ਛੋਟਾ ਹੁੰਦੇ। ਦੇਖੋ ਆਪਾਂ ਨਾ ਬੋਲਾਂਗੇ ਆਪਾਂ ਸਾਰੇ ਆਪਣੇ ਦੇਸ਼ ਖਾਤਰ ਖੜੇ ਜੀ ਉੱਥੇ ਆਪਣੇ।
ਕਰਵਾ ਲਾਂਗੇ। ਕਰਵਾ ਲਾਂਗੇ, ਕੋਈ ਨੀ। ਬੱਚੇ ਛੁੱਟੀ ਦਾ ਟਾਈਮ ਹੋ ਗਿਆ, 2:30 ਵੱਜ ਗਏ।
ਠੀਕ ਹੈ ਜੀ।
ਉਹ ਜਵਾਕ ਹੀ ਵਿਚਾਰੇ।
ਤੁਹਾਡੀਆਂ ਸਾਰੀਆਂ ਮੰਗਾਂ ਪ੍ਰਵਾਨ ਹੈ।
ਇਹ ਤੁਸੀਂ ਕਰਾ ਦਿਓ ਜੀ।
ਉਹ ਤਾਂ ਸਾਡੇ ਜਿਹੜੇ ਮਸਲੇ ਆ ਸਾਡੇ, ਉਹ ਤੁਸੀਂ ਜ਼ਰੂਰ ਉਹਨਾਂ ਆਪੇ ਸਰਕਾਰ ਕਰੋ। ਸਾਡੇ ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਸਾਡੀ ਉਹਦੀ ਭਰਪਾਈ ਕਰਾਓ ਜੀ। ਸਾਡਾ ਕਰੋੜਾਂ ਦਾ ਨੁਕਸਾਨ ਹੋਇਆ ਜੀ, ਸਾਡਾ ਕੋਈ ਨਹੀਂ ਹੈਗਾ।
ਮੈਨੂੰ ਲਿਖ ਕੇ ਦੇ ਦਿਓ ਸਾਨੂੰ, ਲਿਖ ਕੇ ਦੇ ਦਿਓ।
ਨਹੀਂ ਨਹੀਂ, ਕੋਈ ਨਹੀਂ।
ਭੇਜ ਦਾਂਗੇ ਸਰਪੰਚ ਭਾਈ, ਭੇਜ ਦਾਂਗੇ।
ਧੰਨਵਾਦ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ।